ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਕਿਉਂਕਿ ਇਸ ਘਟਨਾ ਦੇ ਵਿੱਚ ਇੱਕ ਬੰਦਾ, ਇੱਕ ਦਰਿੰਦਾ ਐਡੀ ਦਰਿੰਦਗੀ ਕਰਦਾ ਹੈ 3 ਸਾਲਾਂ ਦੀ ਬੱਚੀ ਦੇ ਨਾਲ ਕਿ ਇਹ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਭ ਇਹ ਸੋਚ ਰਹੇ ਸੀ ਕਿ ਕੋਈ ਬੰਦਾ ਐਡਾ ਸ਼ੈਤਾਨ ਕਿਵੇਂ ਹੋ ਸਕਦਾ ਹੈ। ਉਸ ਨਾਲ ਦਰਿੰਦਗੀ ਕੀਤੀ ਜਾਂਦੀ ਹੈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤੇ ਹੁਣ ਜਦੋਂ ਇਹ ਬੰਦਾ ਪੁਲਿਸ ਦੇ ਹੱਥ ਆਉਂਦਾ ਹੈ ਤੇ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਇਸ ਪਿੱਛੇ ਕੀ ਕਾਰਨ ਸੀ, ਉਸਨੇ ਇਹ ਕਿਉਂ ਕੀਤਾ। ਤੇ ਜਦੋਂ ਫਿਰ ਕਾਰਨ ਦਾ ਪਤਾ ਲੱਗਦਾ ਹੈ ਤਾਂ ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇਹ ਬੰਦੇ ਨੇ ਐਡੀ ਦਰਿੰਦਗੀ ਸਿਰਫ ਛੋਟੀ ਜਿਹੀ ਗੱਲ ਪਿੱਛੇ ਕਿਉਂ ਕੀਤੀ। ਇਹ ਮਾਮਲਾ ਫਾਸਟ ਟਰੈਕ ਦੇ ਵਿੱਚ ਚੱਲ ਰਿਹਾ ਹੈ। ਜਲਦ ਹੀ ਇਸ ਬੰਦੇ ਨੂੰ ਲੱਗਦਾ ਹੈ ਕਿ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਵੇਗੀ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮਹਾਰਾਸ਼ਟਰ ਦਾ ਜ਼ਿਲ੍ਹਾ ਨਾਸਿਕ ਤੇ ਇਸ ਦਾ ਥਾਣਾ ਮਾਲੇਗਾਂਵ, ਥਾਣੇ ਦੇ ਅਧੀਨ ਪੈਂਦਾ ਪਿੰਡ ਡੋਂਗਰਾਲੇ। ਇਹ ਛੋਟਾ ਜਿਹਾ ਪਿੰਡ ਹੈ। ਗੱਲ ਹੈ 16 ਨਵੰਬਰ 2025 ਦੀ। ਇਸ ਪਿੰਡ ਦੇ ਵਿੱਚ ਇੱਕ ਪਰਿਵਾਰ ਸੀ, ਪਰਿਵਾਰ ਦੀ ਇੱਕ ਬੱਚੀ ਸੀ 3 ਸਾਲਾਂ, ਜਿਸ ਦਾ ਨਾਂ ਜਾਤਨਾ ਸੀ। ਰੋਜ਼ਾਨਾ ਵਾਂਗ 16 ਨਵੰਬਰ 2025 ਨੂੰ ਵੀ ਸਭ ਪਿੰਡ ਦੇ ਵਿੱਚ ਉਦਾਂ ਹੀ ਠੀਕ ਠਾਕ ਚੱਲ ਰਿਹਾ ਸੀ। ਸ਼ਾਮ ਹੁੰਦੀ ਹੈ, ਸ਼ਾਮ ਨੂੰ ਬੱਚੇ ਪਿੰਡ ਦੇ ਵਿੱਚ ਖੇਡ ਰਹੇ ਹੁੰਦੇ ਨੇ, ਜਾਤਨਾ ਵੀ ਖੇਡ ਰਹੀ ਹੁੰਦੀ ਹੈ ਤੇ ਇਹ ਖੇਡਦੀ ਖੇਡਦੀ ਬਾਹਰ ਚਲੀ ਜਾਂਦੀ ਹੈ ਘਰ ਦੇ ਵਿੱਚੋਂ ਤੇ ਗਲੀ ਦੇ ਵਿੱਚ ਬੱਚਿਆਂ ਦੇ ਨਾਲ ਖੇਡਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਹੁਣ ਸ਼ਾਮ ਹੋ ਜਾਂਦੀ ਹੈ, ਪਰ ਇਹ ਤਾਂ ਵਾਪਸ ਨਹੀਂ ਆਉਂਦੀ। ਪਰਿਵਾਰ ਵਾਲਿਆਂ ਨੂੰ ਥੋੜਾ ਫਿਕਰ ਹੁੰਦਾ ਹੈ। ਉਹ ਦੇਖਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਕਿਸੇ ਆਂਢੀ ਗੁਆਂਢੀ ਦੇ ਘਰੇ ਜਾ ਕੇ ਖੇਡ ਰਹੀ ਹੋਵੇਗੀ। ਜਦੋਂ ਉਹ ਨਹੀਂ ਆਉਂਦੀ ਤਾਂ ਫਿਰ ਪਰਿਵਾਰ ਵਾਲੇ ਆਂਢ ਗੁਆਂਢ ਦੇ ਵਿੱਚ ਜਾ ਕੇ ਪਤਾ ਕਰਦੇ ਆ, ਪਰ ਇਹ ਕੁੜੀ ਦਾ ਤਾਂ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਸਾਰੇ ਪਿੰਡ ਦੇ ਵਿੱਚ ਇਹ ਗੱਲ ਫੈਲ ਜਾਂਦੀ ਹੈ ਕਿ 3 ਸਾਲਾ ਜਾਤਨਾ ਪਤਾ ਨਹੀਂ ਕਿੱਥੇ ਚਲੀ ਗਈ, ਉਸ ਦਾ ਕੁਝ ਪਤਾ ਨਹੀਂ ਲੱਗ ਰਿਹਾ। ਹੁਣ ਪਿੰਡ ਵਾਲੇ ਆਂਢੀ ਗੁਆਂਢੀ ਰਲ ਕੇ ਜਾਤਨਾ ਨੂੰ ਤਲਾਸ਼ ਕਰਦੇ ਨੇ। ਬੈਟਰੀਆਂ ਲੈ ਕੇ ਤਲਾਸ਼ ਕੀਤੀ ਜਾਂਦੀ ਹੈ, ਕਿਤੇ ਨਾ ਕਿਤੇ ਇਹ ਕੁੜੀ ਮਿਲ ਜਾਵੇ। ਆਵਾਜ਼ਾਂ ਲਗਾਈਆਂ ਜਾਂਦੀਆਂ ਨੇ, ਪਰ ਇਸ ਦਾ ਤਾਂ ਕਿਤੇ ਵੀ ਕੁਝ ਪਤਾ ਨਹੀਂ ਲੱਗਦਾ।
ਸਾਰਾ ਪਿੰਡ, ਆਂਢੀ ਗੁਆਂਢੀ, ਪਰਿਵਾਰ ਵਾਲੇ ਯਾਤਨਾ ਦੀ ਤਲਾਸ਼ ਕਰਦੇ ਕਰਦੇ ਥੱਕ ਜਾਂਦੇ ਨੇ, ਪਰ ਉਸ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਹੁਣ ਆਖਰ ਪਰਿਵਾਰ ਵਾਲੇ ਪੁਲਿਸ ਨੂੰ ਕਾਲ ਕਰਦੇ ਨੇ ਤੇ ਪੁਲਿਸ ਨੂੰ ਕੰਪਲੇਂਟ ਲਿਖਾਈ ਜਾਂਦੀ ਹੈ ਕਿ ਸਾਡੀ ਬੱਚੀ ਲਾਪਤਾ ਹੋ ਗਈ। ਹੁਣ ਪੁਲਿਸ ਵੀ ਆਉਂਦੀ ਹੈ ਤੇ ਪਿੰਡ ਵਾਲੇ ਵੀ ਤਲਾਸ਼ ਕਰ ਰਹੇ ਹੁੰਦੇ ਨੇ। ਆਖਰ ਇਸ ਦੇ ਘਰ ਤੋਂ ਤਕਰੀਬਨ 300 ਮੀਟਰ ਦੂਰ ਇੱਕ ਮੋਬਾਈਲ ਟਾਵਰ ਹੁੰਦਾ ਹੈ। ਪਿੰਡ ਵਾਲੇ ਤਲਾਸ਼ ਕਰਦੇ ਕਰਦੇ ਕੁਝ ਲੋਕ ਉਧਰ ਚਲੇ ਜਾਂਦੇ ਆ ਤੇ ਉੱਥੇ ਜਦੋਂ ਉਹ ਝਾੜੀਆਂ ਦੇ ਵਿੱਚ ਦੇਖਦੇ ਆ ਤਾਂ ਜੋ ਮੰਜ਼ਰ ਉਹਨਾਂ ਨੇ ਦੇਖਿਆ, ਉਸ ਨੂੰ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਇੱਥੇ ਇਸ ਬੱਚੀ ਦੀ ਲਾਸ਼ ਪਈ ਸੀ ਤੇ ਇਸ ਦੇ ਨਾਲ ਦਰਿੰਦਗੀ ਕੀਤੀ ਗਈ ਸੀ। ਹੁਣ ਜਦੋਂ ਇਸ ਗੱਲ ਦਾ ਪਤਾ ਲੱਗਦਾ ਤਾਂ ਪਿੰਡ ਦੇ ਵਿੱਚ ਹਾਹਾਕਾਰ ਮੱਚ ਜਾਂਦੀ ਹੈ ਕਿ ਇਹ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ। ਹੁਣ ਪਰਿਵਾਰ ਵਾਲੇ ਇੱਥੇ ਆਉਂਦੇ ਨੇ, ਪੁਲਿਸ ਆਉਂਦੀ ਹੈ, ਇਸ ਘਟਨਾ ਵਾਲੀ ਜਗ੍ਹਾ ਨੂੰ ਸੀਲ ਕੀਤਾ ਜਾਂਦਾ ਹੈ, FSL ਟੀਮਾਂ ਆਉਂਦੀਆਂ ਨੇ, ਬਰੀਕੀ ਦੇ ਨਾਲ ਸਾਰੇ ਸਬੂਤ ਇਕੱਠੇ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਇਸ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਪਰ ਸਭ ਤੋਂ ਵੱਡਾ ਸਵਾਲ ਤਾਂ ਇਹ ਸੀ ਕਿ ਇਹ 3 ਸਾਲਾਂ ਦੀ ਬੱਚੀ ਦੇ ਨਾਲ ਐਦਾਂ ਦਾ ਘਿਨਾਉਣਾ ਕੰਮ ਕਿਸ ਨੇ ਕੀਤਾ? ਹੁਣ ਪੁਲਿਸ ਤਫਤੀਸ਼ ਕਰਦੀ ਹੈ, ਪਿੰਡ ਵਾਲਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਬੱਚੇ ਖੇਡ ਰਹੇ ਸੀ ਉਹਨਾਂ ਤੋਂ ਵੀ ਪੁੱਛਿਆ ਜਾਂਦਾ ਹੈ ਕਿ ਉਹ ਤੁਹਾਡੇ ਨਾਲ ਖੇਡਦੀ ਸੀ, ਆਖਰ ਉਹ ਕਿੱਧਰ ਚਲੀ ਗਈ, ਉਸ ਨੂੰ ਕੌਣ ਲੈ ਗਿਆ? ਤਾਂ ਬੱਚਿਆਂ ਨੇ ਕਿਹਾ ਕਿ ਇੱਕ ਭਈਆ ਆਉਂਦਾ ਹੈ, ਉਹ ਆਇਆ ਸੀ, ਉਸ ਨੇ ਯਾਤਨਾ ਨੂੰ ਕਿਹਾ ਕਿ ਮੈਂ ਤੈਨੂੰ ਚਾਕਲੇਟ ਦੇਵਾਂਗਾ ਤੇ ਚਾਕਲੇਟ ਦੇ ਲਾਲਚ ਦੇ ਵਿੱਚ ਉਹ ਕੁੜੀ ਇਸ ਦੇ ਨਾਲ ਤੁਰ ਗਈ। ਤਾਂ ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਉਹ ਕੌਣ ਸੀ ਜੋ ਯਾਤਨਾ ਨੂੰ ਇੱਥੋਂ ਲੈ ਕੇ ਗਿਆ, ਕਿਉਂਕਿ ਬੱਚੇ ਤਾਂ ਸਿਰਫ ਭਈਆ ਜਾਣਦੇ ਸੀ, ਉਸ ਦਾ ਨਾਂ ਨਹੀਂ ਜਾਣਦੇ ਸੀ। ਹੁਣ ਪੁਲਿਸ ਹੋਰ ਤਫਤੀਸ਼ ਕਰਦੀ ਹੈ ਤੇ ਪੁਲਿਸ ਨੂੰ ਪਤਾ ਲੱਗਦਾ ਹੈ ਜਿਸ ਨੇ ਯਾਤਨਾ ਦੇ ਨਾਲ ਦਰਿੰਦਗੀ ਕੀਤੀ ਹੈ, ਜਿਸ ਨੇ ਉਸ ਨੂੰ ਮੌਤ ਦੇ ਘਾਟ ਉਤਾਰਿਆ, ਉਹ ਬੰਦਾ ਤਾਂ ਇਸ ਦੇ ਘਰ ਤੋਂ ਤਕਰੀਬਨ 200 ਮੀਟਰ ਦੂਰ ਰਹਿੰਦਾ ਹੈ, ਜਿਸ ਦਾ ਨਾਮ ਵਿਜੇ ਖੈਰਕਰ ਹੈ। ਪੁਲਿਸ ਹੁਣ ਇਸ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਜਦੋਂ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਇਹ ਮੰਨ ਜਾਂਦਾ ਕਿ ਹਾਂ, ਮੈਂ ਹੀ ਯਾਤਨਾ ਦਾ ਕਤਲ ਕੀਤਾ ਹੈ, ਮੈਂ ਹੀ ਇਸ ਨਾਲ ਦਰਿੰਦਗੀ ਕੀਤੀ ਹੈ। ਹੁਣ ਪੁਲਿਸ ਆਖਰ ਜਾਣਨਾ ਚਾਹੁੰਦੀ ਸੀ ਕਿ ਇਸ ਬੰਦੇ ਨੇ ਇਹ ਕੁਝ ਕਿਉਂ ਕੀਤਾ, ਤਾਂ ਇਹ ਦੱਸਦਾ ਹੈ ਕਿ ਤਕਰੀਬਨ 1 ਮਹੀਨਾ ਪਹਿਲਾਂ ਇਸ ਦੀ ਇਸ ਕੁੜੀ ਦੇ ਪਿਤਾ ਦੇ ਨਾਲ ਕਿਸੇ ਗੱਲ ਤੋਂ ਲੜਾਈ ਹੋ ਜਾਂਦੀ ਹੈ, ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ ਤੇ ਇਹ ਬੰਦਾ ਆਪਣੇ ਮਨ ਦੇ ਵਿੱਚ ਖਾਰ ਰੱਖਦਾ ਹੈ ਕਿ ਮੈਂ ਇਸ ਤੋਂ ਬਦਲਾ ਲਵਾਂਗਾ ਤੇ ਇਸ ਦਰਿੰਦੇ ਨੇ ਬਦਲਾ ਲੈਣ ਦਾ ਜੋ ਤਰੀਕਾ ਲੱਭਿਆ ਉਹ ਬਹੁਤ ਹੀ ਮਾੜਾ ਸੀ।
ਇਹ 16 ਨਵੰਬਰ 2025 ਨੂੰ ਬੱਚਿਆਂ ਵਿੱਚ ਖੇਡ ਰਹੀ ਯਾਤਨਾ ਨੂੰ ਕਹਿੰਦਾ ਕਿ ਚਾਕਲੇਟ ਮੈਂ ਤੈਨੂੰ ਦੇਵਾਂਗਾ, ਤੂੰ ਮੇਰੇ ਨਾਲ ਚੱਲ, ਤੇ ਇਸ ਨੂੰ ਇਹ ਆਪਣੇ ਨਾਲ ਲੈ ਜਾਂਦਾ ਹੈ ਤੇ ਇਸ ਮੋਬਾਈਲ ਟਾਵਰ ਦੇ ਕੋਲ ਲਿਆ ਕੇ ਇਸ ਦੇ ਨਾਲ ਦਰਿੰਦਗੀ ਕਰਦਾ ਹੈ ਤੇ ਉਸ ਤੋਂ ਬਾਅਦ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਹੁਣ ਜੋ ਇਹ ਵਿਜੇ ਸੀ, ਇਸ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਰਿਮਾਂਡ ਲਿੱਤਾ ਜਾਂਦਾ ਹੈ। ਲੋਕ ਇਹ ਜੋ ਘਟਨਾ ਸੀ ਇਸ ਦੇ ਵਿਰੋਧ ਦੇ ਵਿੱਚ ਸੜਕਾਂ ਤੇ ਉਤਰ ਆਉਂਦੇ ਨੇ, ਪ੍ਰਦਰਸ਼ਨ ਕਰਦੇ ਨੇ ਕਿ ਇਸ ਦਰਿੰਦੇ ਨੂੰ ਜਲਦੀ ਤੋਂ ਜਲਦੀ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਇਹ ਮਾਮਲੇ ਨੂੰ ਫਾਸਟ ਟਰੈਕ ਦੇ ਵਿੱਚ ਲਿਆ ਜਾਵੇ, ਫਾਸਟ ਟਰੈਕ ਕੋਰਟ ਦੇ ਵਿੱਚ। ਹੁਣ ਇਸ ਮਾਮਲੇ ਨੂੰ ਫਾਸਟ ਟਰੈਕ ਕੋਰਟ ਦੇ ਵਿੱਚ ਲਿਆ ਜਾਂਦਾ ਹੈ। 20 ਨਵੰਬਰ ਨੂੰ ਇਸ ਦੀ ਪੇਸ਼ੀ ਹੁੰਦੀ ਹੈ ਤੇ 20 ਨਵੰਬਰ ਨੂੰ ਕੋਰਟ ਦੇ ਬਾਹਰ ਹਜ਼ਾਰਾਂ ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਲੋਕ ਪ੍ਰਦਰਸ਼ਨ ਕਰਦੇ ਨੇ ਤੇ ਕਹਿੰਦੇ ਨੇ ਕਿ ਇਸ ਨੂੰ ਤਾਂ ਔਨ the spot ਹੀ ਮਾਰ ਦਿੱਤਾ ਜਾਵੇ, ਤੇ ਜੋ ਭੀੜ ਹੁੰਦੀ ਆ ਉਹ ਵੀ ਉੱਗਰ ਹੋ ਜਾਂਦੀ ਹੈ। ਅਦਾਲਤ ਵੱਲ ਪਥਰਾਅ ਕੀਤਾ ਜਾਂਦਾ ਹੈ, ਬੂਟ ਚੱਪਲਾਂ ਮਾਰੇ ਜਾਂਦੇ ਨੇ ਤੇ ਪੁਲਿਸ ਹੁਣ ਇੱਥੇ ਲਾਠੀ ਚਾਰਜ ਕਰਦੀ ਹੈ। ਹਲਕਾ ਲਾਠੀ ਚਾਰਜ ਕਰਕੇ ਜੋ ਭੀੜ ਹੁੰਦੀ ਹੈ ਉਸ ਨੂੰ ਸ਼ਾਂਤ ਕੀਤਾ ਜਾਂਦਾ, ਉਸ ਨੂੰ ਖਦੇੜਿਆ ਜਾਂਦਾ ਹੈ। ਅਦਾਲਤ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਫੈਸਲਾ ਸੁਣਾਇਆ ਜਾਏਗਾ ਤੇ ਅਗਲੀ ਜੋ ਪੇਸ਼ੀ ਹੋਵੇਗੀ ਉਹ ਵੀਡੀਓ ਕਾਲ ਤੇ ਹੋਵੇਗੀ, ਇਦਾਂ ਨਹੀਂ ਹੋਵੇਗੀ, ਕਿਉਂਕਿ ਜੋ ਲੋਕ ਨੇ ਉਹ ਬੜੇ ਜ਼ਿਆਦਾ ਗੁੱਸੇ ਦੇ ਵਿੱਚ ਨੇ। ਉਹਨਾਂ ਨੂੰ ਲੱਗ ਰਿਹਾ ਕਿ ਇਸ ਵਿਜੇ ਖੈਰਖਰ, ਜੋ ਕਿ 24 ਸਾਲਾਂ ਦਾ ਹੈ, ਜੋ ਕਿ ਇੱਕ ਮਜ਼ਦੂਰੀ ਕਰਨ ਵਾਲਾ ਬੰਦਾ ਸੀ, ਇਸ ਨੂੰ ਸਾਡੇ ਹਵਾਲੇ ਕਰੋ ਤੇ ਅਸੀਂ ਇਸ ਨੂੰ ਮੌਤ ਦੇ ਘਾਟ ਉਤਾਰਾਂਗੇ। ਅਸੀਂ ਇਸ ਨੂੰ ਦੱਸਾਂਗੇ ਕਿ ਇੱਕ 3 ਸਾਲਾ ਮਾਸੂਮ ਬੱਚੀ ਦੇ ਨਾਲ ਦਰਿੰਦਗੀ ਕਿਵੇਂ ਕੀਤੀ ਜਾਂਦੀ ਹੈ ਤੇ ਕਿਵੇਂ ਉਸ ਮਾਸੂਮ ਨੂੰ ਇਸ ਨੇ ਮੌਤ ਦੇ ਘਾਟ ਉਤਾਰਿਆ, ਉਸੇ ਤਰ੍ਹਾਂ ਹੀ ਅਸੀਂ ਇਸ ਨੂੰ ਮੌਤ ਦੇ ਘਾਟ ਉਤਾਰਾਂਗੇ। ਲੋਕਾਂ ਦੇ ਵਿੱਚ ਬੜਾ ਆਕਰੋਸ਼ ਹੈ, ਹੋਣਾ ਵੀ ਚਾਹੀਦਾ ਹੈ ਕਿ ਇੱਕ ਮਾਸੂਮ 3 ਸਾਲਾ ਬੱਚੀ ਜਿਸ ਨੂੰ ਕੁਝ ਪਤਾ ਹੀ ਨਹੀਂ, ਜਿਸ ਨੂੰ ਇਹ ਨਹੀਂ ਪਤਾ ਇਹ ਮੇਰੇ ਨਾਲ ਕੀ ਕਰ ਸਕਦਾ ਹੈ, ਸਿਰਫ ਇੱਕ ਚਾਕਲੇਟ ਦੇ ਲਾਲਚ ਦੇ ਵਿੱਚ ਬੱਚੀ ਉਸ ਦੇ ਨਾਲ ਚਲੀ ਜਾਂਦੀ ਹੈ ਤੇ ਇਹ ਗੰਦਾ ਬੰਦਾ ਉਸ ਦੇ ਨਾਲ ਦਰਿੰਦਗੀ ਕਰਦਾ ਹੈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ 3 ਸਾਲਾ ਬੱਚੀ ਦੇ ਨਾਲ 24 ਸਾਲਾ ਮੁੰਡਾ ਦਰਿੰਦਗੀ ਕਰਦਾ ਹੈ। ਆਪਾਂ ਪੰਜਾਬ ਦੇ ਵਿੱਚ ਵੀ ਦੇਖਿਆ ਜਲੰਧਰ ਵਾਲੀ ਘਟਨਾ, ਜਿੱਥੇ 13 ਸਾਲਾਂ ਦੀ ਇੱਕ ਮਾਸੂਮ ਬੱਚੀ ਦੇ ਨਾਲ ਇੱਕ ਲਗਭਗ 45-46 ਸਾਲਾਂ ਦਾ ਬੰਦਾ ਦਰਿੰਦਗੀ ਕਰਦਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ। ਇੱਥੇ ਇੱਕ 3 ਸਾਲਾਂ ਦੀ ਬੱਚੀ ਦੇ ਨਾਲ ਦਰਿੰਦਗੀ ਹੁੰਦੀ ਹੈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਜਾਣੀ ਕਹਿਣ ਦਾ ਮਤਲਬ ਇਹ ਹੈ ਕਿ ਬੇਟੀਆਂ ਕਿਤੇ ਵੀ ਸੇਫ ਨਹੀਂ, ਇਸ ਲਈ ਹਮੇਸ਼ਾ ਹੀ ਸਤਰਕ ਰਹੋ, ਜਾਗਦੇ ਰਹੋ।
ਕਿਸੇ ਉੱਪਰ ਵੀ ਕੋਈ ਵਿਸ਼ਵਾਸ ਨਾ ਕਰੋ, ਨਹੀਂ ਤਾਂ ਫਿਰ ਪਿੱਛੋਂ ਬੰਦਾ ਪਛਤਾਉਂਦਾ ਹੀ ਰਹਿ ਜਾਂਦਾ ਹੈ। ਤੇ ਜੋ ਦਰਿੰਦੇ ਹੁੰਦੇ ਨੇ, ਜੋ ਐਦਾਂ ਦੇ ਸ਼ੈਤਾਨ ਹੁੰਦੇ ਨੇ, ਉਹਨਾਂ ਵੱਲੋਂ ਐਦਾਂ ਦੀਆਂ ਮਾੜੀਆਂ ਘਟਨਾਵਾਂ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।